Dwarka ਕਿਹਨੂੰ ਕਹਿੰਦੇ ਨੇ?
Dwarka ਜਿੱਥੇ ਉਹ ਕ੍ਰਿਸ਼ਨ ਚਰਾਵਤ ਗਾਈ ਰਹੇ ਦੁਬਦਾ।
Dwarka ਨਗਰੀ ਰਸ ਬਿਗੋਈ, ਰਾਸੀ ਬਿਗੋਈ।
ਆਹੋ, Dwarka ਨਗਰੀ ਵੀ ਦਿਮਾਗ ਹੈ, ਜਿੱਥੇ ਹਿਰਦੇ ਦੁਬਦਾ ਹੈ, ਜਿੱਥੇ ਦੋ ਤਰ੍ਹਾਂ ਦੀ ਦੌੜ ਹੈ, ਉੱਥੇ ਭਗੋਈ ਹੈ। ਰਾਸ ਜਿਹੜੀ ਹੁੰਦੀ ਹੈ, ਮਤਲਬ ਹੈ ਗਿਆਨ ਗਵਾਇਆ ਦੂਜੇ ਪਾਇਆ, ਗਿਆਨ ਗਵਾਇਆ ਦੂਜੇ ਪਾਇਆ, ਦ્વੈਤ ਵਿੱਚ ਆ ਕੇ ਜਿਹੜਾ ਅਸਲੀ ਗਿਆਨ ਸੀ ਗਵਾਇਆ ਗਿਆ। ਉਹ Dwarka ਨਗਰੀ ਰਾਸ ਕੋਈ ਕਿਹਾ। ਰਾਸ ਕਹਿੰਦੇ ਨੇ ਗਿਆਨ ਨੂੰ, ਧਨ ਨੂੰ, ਨਾਮ ਧਨ ਨੂੰ। ਗਿਆਨ ਗਵਾਇਆ ਦੂਜੇ ਪਾਇਆ, ਗਰਭ ਗਲੇ ਵੇਖਾਇਆ।
ਇਹ ਜਿਵੇਂ ਕਹਿੰਦੇ ਕੂਜਾ ਆਮਦ ਕੂਜਾ ਰਫਤੀ ਕੂਜਾ ਮੇ ਰਵੀ।
ਪੂਜਾ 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 ਦੀ
ਕੂਜਾ ਕੁਜਾ ਕੁਜਾ ਆਮਦ ਕੁਜਾ ਰਫਤੀ ਕੁਜਾ ਮੇ ਰਵੀ।
ਹਾਂ, ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹੇ ਸਮਾਈ। ਪੂਜਾ ਹੁਕਮ ਨੂੰ ਕਹਿੰਦੇ ਨੇ। ਰਫਤੀ ਜਾਣਾ, ਆਮਦ ਆਉਣਾ, ਰਵੀ ਸਮਾਉਣਾ।
ਠੀਕ ਹੈ, Dwarka ਨਗਰੀ ਰਸ ਹੋਈ, ਠੀਕ ਹੈ।
ਪਰ ਜਿਹੜੇ ਦੁਬਦਾ ਵਿੱਚ ਸੀ ਉਹਨਾਂ ਨੇ ਇਹ ਗੱਲ ਨਹੀਂ ਮੰਨੀ, ਉਹਨਾਂ ਨੇ ਭਗੋ ਲਈ। ਉਹ ਹੁਕਮ ਨੂੰ ਨਹੀਂ ਮੰਨਦੇ, ਉਹ ਦੁਬਦਾ ਜਿਹਨੇ ਦੋਏ ਹੁਕਮ ਮੰਨਦੇ ਨੇ, ਮੈਂ ਵੀ ਕੁਛ ਕਰ ਸਕਦਾ, ਹੁਕਮ ਵੀ ਪਰਮੇਸ਼ਰ ਦਾ। ਉਹ Dwarka ਵਾਲੇ ਨੇ, Dwarka ਵਾਲਾ ਕ੍ਰਿਸ਼ਨ ਸੀ ਨਾ, ਕਹਿੰਦਾ ਮੈਂ ਐਂ ਕਰਦਾ, ਮੈਂ ਕਰਦਾ, ਮੈਂ ਕਹਿੰਦਾ ਨਾ ਕਰਦਾ, ਉਹ ਮੈਂ ਕਰਦਾ, ਉਹ ਰਸ ਬੋਲ ਹੀ ਉਹਨਾਂ ਨੇ। Dwarka ਨਗਰੀ ਵਾਲੇ ਨੇ ਰਸ ਬੋਲੀ, ਕ੍ਰਿਸ਼ਨ ਦੇ ਭਗਤਾਂ ਨੇ ਸਾਰੀ ਰਸ ਬੋਲੀ। ਕ੍ਰਿਸ਼ਨ ਦਾ ਮੈਂ ਕਹਿਣਾ ਕਰਦਾ, ਆਪੇ ਬਣ ਗਿਆ ਪਰਮੇਸ਼ਰ।
Guru ਗੋਬਿੰਦ ਸਿੰਘ ਨੇ ਉਹੀ ਤੋੜੀ ਹੈ ਉਹਦੀ ਮਾਨਤਾ ਕ੍ਰਿਸ਼ਨ
ਹਾਂ, ਉਹੀ ਥੋੜੀ ਹੈ।